ਦੇਖੋ, ਇਹ ਤੇ ਪਤਾ ਚੱਲੇਗਾ ਕਿਉਂਕਿ ਵਿਤਕਰਾ ਅ, ਤੇ ਹੋਇਆ ਹੈ। ਮਗਰ ਇਹ ਪਤਾ ਤਦ ਚੱਲੇਗਾ ਜਦ ਦੋਵੇਂ ਪਿਕਚਰਾਂ ਰਿਲੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਕੀ ਚੀਜ਼ ਦਾ ਹੁਣ ਕਿਹੜਾ ਕੱਟ ਲੱਗਿਆ, ਇਹ ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਇਹ ਤੇ ਫਿਲਮ ਦੇ ਨਿਰਮਾ- ਨਿਰਮਾਤਾ ਹੀ ਦੱਸ ਸਕਦੇ ਨੇ। ਔਰ ਐਮਰਜੈਂਸੀ ਪਿਕਚਰ ਦੀ ਜਿੱਥੇ ਤੱਕ ਗੱਲ ਹੈ, ਮੈਂ ਸਮਝਦਾ ਕਿ ਉਹ ਜਿਸ ਵਕਤ ਫਿਲਮ ਰਿਲੀਜ਼ ਹੋਏਗੀ ਤਦ ਲੋਕਾਂ ਨੂੰ ਪਤਾ ਚੱਲ ਜਾਏਗਾ ਕਿ ਇਸ ਫਿਲਮ ਦਾ ਟਾਈਟਲ ਹੀ ਜਿਹੜਾ ਹੈ ਮੇਰੇ ਹਿਸਾਬ ਦੇ ਨਾਲ ਗਲਤ ਹੈ, ਕਿਉਂਕਿ ਉਹ ਟਾਈਟਲ ਹੀ ਇੰਦਰਾ ਗਾਂਧੀ ਦੀ ਸਿਫਤਾਂ ਵਾਸਤੇ ਕੀਤਾ ਗਿਆ। ਔਰ ਜਿਹੜੀ ਅ, ਬੀਬੀ ਨੇ ਪਿਕਚਰ ਬਣਾਈ ਹੈ, ਜਿਹੜੀ ਮੈਂਬਰ ਪਾਰਲੀਮੈਂਟ ਬਣ ਗਈ ਕੰਗਨਾ ਰਣੌਤ, ਉਹਨਾਂ ਦੀ ਮਾਨਸਿਕ ਸਥਿਤੀ ਬਾਰੇ ਆਪਾਂ ਸਾਰੇ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅ, ਜੋ ਕੰਮ ਕਰ ਰਹੀ ਹੈ, ਜੋ ਬਿਆਨ ਦੇ ਰਹੇ ਹੈ, ਸੋ ਇਹਦੇ ਉੱਤੇ ਤੇ ਮੈਂ ਸਮਝਦਾ ਕਿ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਪਿਕਚਰ, ਕਿਉਂਕਿ ਉਹਦੇ ਵਿੱਚ ਜਿਹੜਾ ਟ੍ਰੇਲਰ ਆ ਰਿਹਾ ਸੀ, ਹੁਣ ਉਹ ਟ੍ਰੇਲਰ ਤੋਂ ਬਾਅਦ ਕੱਟ ਵਟ ਹੋਇਆ ਨਹੀਂ ਹੋਇਆ, ਉਸ ਪ੍ਰੋਮੋ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਖਾਲਿਸਤਾਨੀ ਦਿਖਾਇਆ ਗਿਆ, ਜਦ ਕਿ ਉਹਨਾਂ ਦੀ ਕਦੀ ਵੀ ਇਹ ਮੰਗ ਨਹੀਂ ਰਹੀ। ਸੋ ਅਸੀਂ ਮੈਂ ਸਮਝਦੇ ਹਾਂ ਕਿ ਵਿਤਕਰਾ ਤੇ ਅ, ਕੀਤਾ ਜਾ ਰਿਹਾ, ਸੈਂਸਰ ਬੋਰਡ ਵੱਲੋਂ ਵੀ ਕੀਤਾ ਜਾ ਰਿਹਾ ਔਰ ਇਹਦੇ ਉੱਤੇ ਅ, ਕੀ ਜਿਹੜਾ ਹੈ ਸੰਗਿਆਨ ਲੈਣਾ ਚਾਹੀਦਾ।
ਦਿੱਲੀ ਕਮੇਟੀ ਫਿਲਮ ਦਾ ਵਿਰੋਧ ਕਰੇਗੀ ਜੇ ਰਿਲੀਜ਼ ਹੁੰਦੀ ਹੈ?
ਦੇਖੋ, ਮੈਂ ਫਿਲਮ ਦੇਖਣ ਤੋਂ ਬਾਅਦ ਵਿਰੋਧ ਕਰ ਸਕਦਾ ਕਿ ਇਹ ਅ, ਫਿਲਮ ਕੰਗਨਾ ਰਣੌਤ ਨੇ ਬਣਾਈ ਹੈ ਤੇ ਇਸ ਕਰਕੇ ਅ, ਵਿਰੋਧ ਨਹੀਂ ਹੈ। ਵਿਰੋਧ ਇਹ ਕਿ ਉਹਦੇ ਵਿੱਚ ਸੀਨ ਗਲਤ ਹੈ ਕਿ ਨਹੀਂ ਹੈ। ਮੈਂ ਬਿਨਾਂ ਸੀਨ ਦੇਖੇ, ਬਿਨਾਂ ਪਿਕਚਰ ਦੇਖੇ ਮੈਂ ਕਿੱਦਾਂ ਵਿਰੋਧ ਦੀ ਗੱਲ ਕਰਾਂਗਾ? ਹਾਂ, ਜਿੱਥੇ ਤੱਕ ਟ੍ਰੇਲਰ ਆਇਆ, ਉਹਦੇ ਪ੍ਰੋਮੋਜ਼ ਆਏ ਨੇ, ਉਹ ਬਿਲਕੁਲ ਅ, ਵਿਰੋਧ ਦੇ ਕਾਰਨ ਸੀ ਔਰ ਉਹਦਾ ਵਿਰੋਧ ਅਸੀਂ ਕੀਤਾ ਵੀ ਹੈ।
ਤੁਹਾਨੂੰ ਨਹੀਂ ਲੱਗਦਾ ਸੈਂਸਰ ਬੋਰਡ ਦੇ ਵਿੱਚ ਜੇ ਸਿੱਖ ਸਿੱਖ ਸਮੁਦਾਇ ਦੇ ਉੱਤੇ ਕੋਈ ਫਿਲਮ ਹੁੰਦੀ ਹੈ ਤੇ ਸੈਂਸਰ ਬੋਰਡ ਦੇ ਵਿੱਚ ਸਿੱਖ ਸਮੁਦਾਇ ਦਾ ਕੋਈ ਨੁਮਾਇੰਦਾ ਜਾਂ ਦਿੱਲੀ ਕਮੇਟੀ?
ਨਹੀਂ ਨਹੀਂ ਬਿਲਕੁਲ ਸਿੱਖ ਸਮੁਦਾਇ ਦਾ ਹੁੰਦਾ ਹੈ। ਸੈਂਸਰ ਬੋਰਡ ਦਾ ਉਹਨਾਂ ਦਾ ਆਫਿਸ ਹੈਗਾ ਚੰਡੀਗੜ੍ਹ ਦੇ ਵਿੱਚ, ਉਹ ਇੱਥੇ ਰਿਪਰੈਜ਼ੈਂਟੇਟਿਵ ਲੈਂਦੇ ਨੇ ਔਰ ਜਿਹੜੇ ਬੰਦੇ ਇਹਦੇ ਵਿੱਚ ਉਹਨਾਂ ਨੇ ਬਣਾ ਰੱਖੇ ਨੇ ਸਰਕਾਰੀ ਤੌਰ ਦੇ ਉੱਤੇ, ਉਹਨਾਂ ਨੂੰ ਪੂਰਾ ਸੰਗਿਆਨ ਹੋਣਾ ਚਾਹੀਦਾ ਹੈ ਸਿੱਖ ਸੈਂਟੀਮੈਂਟਸ ਦੇ ਉੱਤੇ, ਸਿੱਖਾਂ ਦੀ ਭਾਵਨਾ ਦੇ ਉੱਤੇ, ਔਰ ਉਹਨਾਂ ਲੋਕਾਂ ਦੇ ਉੱਤੇ ਵੀ ਇਸ ਸਵਾਲੀਆ ਚਿੰਨ੍ਹ ਜਿਹੜੇ ਜ਼ਰੂਰ ਉਠਾਉਣੇ ਚਾਹੀਦੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।